ਹਾਂਜੀ ਸਾਥੀਓ, ਆ ਅਸੀਂ ਪ੍ਰਾਚੀਨ ਬੋਧੀ ਸਤੂਪ ਦੇਖਣ ਗੱਡੀ ਵਿੱਚ ਪਰਿਵਾਰ ਸਮੇਤ ਜਾ ਰਹੇ ਹਾਂ। ਇਹ ਉੱਚਾ ਪਿੰਡ ਸੰਘੋਲ ਦੇ ਪਿੰਡ ਦੇ ਅੰਦਰ ਜਾ ਕੇ ਇੱਕ ਰਸਤਾ ਜਾਂਦਾ, ਜਿਹੜਾ ਇਹ ਪ੍ਰਾਚੀਨ ਬੋਧੀ ਸਤੂਪ ਤੱਕ ਪਹੁੰਚਦਾ ਹੈ। ਦੱਸਣ ਵਾਲੇ ਨੇ ਸਾਨੂੰ ਇਹ ਜਾਣਕਾਰੀ ਦਿੱਤੀ ਹੈ ਕਿ ਇਹਦੇ ਵਿੱਚ ਜਿਹੜਾ ਸਮਾਨ ਨਿਕਲਿਆ ਵਾ ਉਹ ਤੇਈ ਸੌ ਸਾਲ ਪੁਰਾਣਾ ਅਤੇ ਪੰਜ ਹਜ਼ਾਰ ਸਾਲ ਪੁਰਾਣਾ ਸਮਾਨ ਆ, ਜਿਹੜਾ ਖੁਦਾਈ ਦੌਰਾਨ ਉੱਚਾ ਪਿੰਡ ਸੰਘੋਲ ਦੀ ਧਰਤੀ ਦੇ ਹੇਠਾਂ ਚੋਂ ਨਿਕਲਿਆ ਵਾ। ਬੜੇ ਹੈਰਾਨੀਜਨਕ ਖੁਲਾਸੇ ਹੁੰਦੇ ਨੇ ਜਦੋਂ ਅਸੀਂ ਚੀਜ਼ਾਂ ਨੂੰ ਦੇਖਦੇ ਹਾਂ, ਜਦੋਂ ਅਸੀਂ ਉੱਥੇ ਅਜਾਇਬ ਘਰ ਦੇ ਵਿੱਚ ਨਿਕਲੀਆਂ ਹੋਈਆਂ ਚੀਜ਼ਾਂ ਦੇ ਦਰਸ਼ਨ ਕਰਦੇ ਹਾਂ। ਉੱਚਾ ਪਿੰਡ ਸੰਘੋਲ ਹੋਵੇ ਭਾਵੇਂ ਕੋਟਲਾ ਨਿਹੰਗ ਸਿੰਘ ਹੋਵੇ, ਇਹਨਾਂ ਦੋਨਾਂ ਸਥਾਨਾਂ ਤੋਂ ਪ੍ਰਾਚੀਨ ਭਾਰਤ ਦੀਆਂ ਅਦਭੁਤ ਨਿਸ਼ਾਨੀਆਂ ਨਿਕਲੀਆਂ ਨੇ। ਇਹ ਜਿਹੜਾ ਤੁਸੀਂ ਦੇਖ ਦੇਖ ਰਹੇ ਹੋ ਦ੍ਰਿਸ਼, ਇਸ ਜਗ੍ਹਾ ਤੋਂ ਤੇਈ ਸੌ ਸਾਲ ਪੁਰਾਣਾ ਸਮਾਨ ਨਿਕਲਿਆ ਵਾ, ਜਿਹੜਾ ਕਿ ਉੱਚਾ ਪਿੰਡ ਸੰਘੋਲ ਦੇ ਚੰਡੀਗੜ੍ਹ ਰੋਡ 'ਤੇ ਜਿਹੜਾ ਅਜਾਇਬ ਘਰ ਬਣਿਆ ਉੱਥੇ ਸਥਿਤ ਹੈ। ਤੁਸੀਂ ਉਸ ਦੇ ਦਰਸ਼ਨ ਕਰ ਸਕਦੇ ਹੋ। ਜਿਹੜਾ ਆਹ ਸਥਾਨ ਤੁਸੀਂ ਦੇਖ ਰਹੇ ਹੋ, ਇਹ ਉੱਚਾ ਪਿੰਡ ਸੰਘੋਲ ਦਾ ਅੰਡਰ ਬ੍ਰਿਜ ਟੱਪ ਕੇ ਖੱਬੇ ਹੱਥ ਇਹ ਤੁਸੀਂ ਐ ਇਹ ਤੁਸੀਂ ਬੋਧੀ ਸਤੂਪ ਦੇਖ ਸਕਦੇ ਹੋ। ਇੱਥੇ ਜਿਹੜਾ ਸਮਾਨ ਨਿਕਲਿਆ, ਇਹ ਪੰਜ ਹਜ਼ਾਰ ਸਾਲ ਪੁਰਾਣਾ ਸਮਾਨ ਇੱਥੋਂ ਨਿਕਲਿਆ ਸੀ। ਇੱਥੇ ਵੀ ਅਸੀਂ ਦੇਖ ਕੇ, ਮੈਂ ਦੇਖਿਆ, ਮੇਰੇ ਬੇਟੇ ਨੇ, ਮੇਰੀ ਬੇਟੀ ਨੇ, ਮੇਰੀ ਧਰਮ ਪਤਨੀ ਨੇ, ਅਸੀਂ ਸਾਰਿਆਂ ਨੇ ਦੇਖਿਆ ਅਤੇ ਕੁਦਰਤ ਦੇ ਅਲੌਕਿਕ ਆਨੰਦ ਨੂੰ ਮਾਣਿਆ ਵੀ ਸਾਡੀ ਧਰਤੀ ਕਿੰਨਾ ਕੁਛ ਆਪਣੀ ਹਿੱਕ 'ਚ ਸਮੋਈ ਬੈਠੀ ਹੈ। ਤੁਸੀਂ ਵੀ ਗਾਹੇ ਬਗਾਹੇ ਲੰਘਦੇ ਹੋਏ ਇਹਨਾਂ ਪ੍ਰਾਚੀਨ ਸਤੂਪ ਦੇ ਦਰਸ਼ਨ ਕਰ ਸਕਦੇ ਹੋ ਅਤੇ ਉੱਥੇ ਜਿਹੜਾ ਕੇਅਰ ਟੇਕਰ ਆ ਉਹਦੇ ਨਾਲ ਗੱਲਬਾਤ ਕਰਕੇ ਤੁਸੀਂ ਇਹਦੇ ਬਾਰੇ ਗਿਆਨ ਵੀ ਪ੍ਰਾਪਤ ਕਰ ਸਕਦੇ ਹੋ। ਗਿਆਨ ਜਿੰਨਾ ਵੀ ਅਸੀਂ ਲੈ ਲਈਏ ਉਹ ਥੋੜ੍ਹਾ ਹੀ ਥੋੜ੍ਹਾ ਵਾ, ਕਿਉਂਕਿ ਪ੍ਰਾਚੀਨ ਭਾਰਤ ਨਾਲ, ਪ੍ਰਾਚੀਨ ਹਿਸਟਰੀ ਨਾਲ ਜੁੜਨਾ ਸਾਡੇ ਲਈ ਬਹੁਤ ਲਾਹੇਵੰਦ ਹੁੰਦਾ, ਕਿਉਂਕਿ ਇਤਿਹਾਸ ਆਪਣੀ ਹਿੱਕ ਦੇ ਵਿੱਚ ਬਹੁਤ ਅਦਭੁਤ ਚੀਜ਼ਾਂ ਲੁਕੋਈ ਬੈਠਾ ਹੈ। ਆਓ ਤੁਸੀਂ ਵੀ ਇਹਨਾਂ ਸਥਾਨਾਂ ਦੀ ਆ ਕੇ ਘੋਖ ਪੜਤਾਲ ਕਰਕੇ ਜਾਓ, ਦੇਖੋ ਵੀ ਅਜਾਇਬ ਘਰ ਦੇ ਵਿੱਚ ਤੇਈ ਸੌ ਸਾਲ ਪੁਰਾਣਾ ਸਮਾਨ ਅਤੇ ਪੰਜ ਹਜ਼ਾਰ ਸਾਲ ਪੁਰਾਣਾ ਸਮਾਨ ਉੱਥੇ ਲੱਗਿਆ ਹੋਇਆ ਹੈ। ਤੁਸੀਂ ਉਹਨੂੰ ਦੇਖ ਕੇ ਉਹਨਾਂ ਨੂੰ ਨਿਹਾਰ ਵੀ ਸਕਦੇ ਹੋ ਅਤੇ ਉਹਨਾਂ ਨੂੰ ਦੇਖ ਵੀ ਸਕਦੇ ਹੋ ਅਤੇ ਇਹ ਦੋਨੋਂ ਜਿਹੜੀਆਂ ਸਾਈਟਾਂ ਨੇ, ਇਹਨਾਂ ਦੇ ਵੀ ਤੁਸੀਂ ਦਰਸ਼ਨ ਦਿਦਾਰੇ ਕਰ ਸਕਦੇ ਹੋ। ਅਤੇ ਇਹਨਾਂ ਦਰਸ਼ਨ ਦਿਦਾਰਿਆਂ ਦੇ ਦੌਰਾਨ ਸਾਨੂੰ ਬਹੁਤ ਅੱਛਾ ਮਹਿਸੂਸ ਹੋਇਆ। ਤੁਸੀਂ ਇਹਦੀ ਹਿਸਟਰੀ ਆ ਕੇ ਪੜ੍ਹੋ ਅਤੇ ਆਪਣੇ ਬੱਚਿਆਂ ਨੂੰ ਦੱਸੋ। ਸਾਨੂੰ ਇੱਥੇ ਬਹੁਤ ਅੱਛਾ ਲੱਗਿਆ। ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਵੀ ਤੁਸੀਂ ਵੀ ਇੱਥੇ ਆ ਕੇ ਇਹਨਾਂ ਸਾਈਟਾਂ ਦੇ ਦਰਸ਼ਨ ਦਿਦਾਰੇ ਕਰੋ ਅਤੇ ਅਜਾਇਬ ਘਰ ਦੇ ਵਿੱਚ ਤੁਸੀਂ ਵੀ ਸਮਾਨ ਦੇਖ ਸਕਦੇ ਹੋ। ਅਸੀਂ ਇਹ ਸਾਈਟਾਂ ਦੇਖਣ ਤੋਂ ਬਾਅਦ ਫਿਰ ਅਸੀਂ ਅਜਾਇਬ ਘਰ ਵੱਲ ਚੱਲੇ। ਅਜਾਇਬ ਘਰ ਦੇ ਵਿੱਚ ਅਸੀਂ ਪ੍ਰੋਪਰ ਹੁਣ ਅਜਾਇਬ ਘਰ ਦਾ ਰੈਨੋਵੇਸ਼ਨ ਚੱਲ ਰਹੀ ਆ ਅਜਾਇਬ ਘਰ ਦੀ, ਅਤੇ ਆਹ ਸਾਈਟ 'ਤੇ ਵੀ ਪਹੁੰਚੇ ਅਸੀਂ। ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਵਾਂ ਵੀ ਇਹ ਸਾਈਟ ਉੱਚਾ ਪਿੰਡ ਸੰਘੋਲ ਦਾ ਅੰਡਰ ਜਿਹੜਾ ਓਵਰ ਬ੍ਰਿਜ ਆ, ਉਹ ਟੱਪ ਕੇ ਤੁਸੀਂ ਖੱਬੇ ਹੱਥ ਇਸ ਸਾਈਟ ਦੇ ਦਰਸ਼ਨ ਕਰ ਸਕਦੇ ਹੋ। ਇੱਥੇ ਜਿਹੜਾ ਕੇਅਰ ਟੇਕਰ ਆ, ਉਹ ਤੁਹਾਨੂੰ ਪ੍ਰੋਪਰ ਇਸ ਬਾਰੇ ਜਾਣਕਾਰੀ ਦਊਗਾ, ਉਹ ਦੱਸੂਗਾ ਵੀ ਇਹਦੇ ਵਿੱਚੋਂ ਬੋਧ ਬੋਧੀ ਸਤੂਪ ਆ ਜਿਹੜੇ ਇੱਥੋਂ ਨਿਕਲੇ ਆ, ਇੱਥੋਂ ਪੰਜ ਹਜ਼ਾਰ ਸਾਲ ਪੁਰਾਣਾ ਸਮਾਨ ਧਰਤੀ ਦੇ ਵਿੱਚੋਂ ਨਿਕਲਿਆ ਵਾ। ਉਹ ਸਮਾਨ ਉੱਚਾ ਪਿੰਡ ਸੰਘੋਲ ਦੇ ਜਿਹੜੀ ਅਜਾਇਬ ਘਰ ਆ, ਉਹਦੇ ਵਿੱਚ ਲੱਗਿਆ ਹੋਇਆ ਵਾ। ਤੁਸੀਂ ਵੀ ਉਹਦੇ ਦਰਸ਼ਨ ਦਿਦਾਰੇ ਕਰੋ। ਆਹ ਦੇਖੋ, ਤੁਹਾਨੂੰ ਅਜਾਇਬ ਘਰ ਦਾ ਵੀ ਦਰਸ਼ਨ ਕਰਾਏ ਜਾ ਰਹੇ ਨੇ। ਇਹ ਜਿਹੜਾ ਸਮਾਨ ਆ, ਇਹ ਖੁਦਾਈ ਦੌਰਾਨ ਉੱਚਾ ਪਿੰਡ ਸੰਘੋਲ ਦੀ ਪਵਿੱਤਰ ਧਰਤੀ ਚੋਂ ਨਿਕਲਿਆ ਵਾ। ਤੁਸੀਂ ਦੇਖੋ, ਹਜ਼ਾਰਾਂ ਸਾਲ ਪਹਿਲਾਂ ਵੀ ਸਾਰੀਆਂ ਕੁਦਰਤੀ ਨਿਆਮਤਾਂ ਉਸ ਮਨੁੱਖਤਾ ਨੂੰ ਮਿਲੀਆਂ ਹੋਈਆਂ ਸੀ। ਉਹੀ ਚੀਜ਼ਾਂ ਸਾਨੂੰ ਵਿਰਾਸਤ 'ਚੋਂ ਮਿਲੀਆਂ ਨੇ ਜਿਹੜੀਆਂ ਜਿਨ੍ਹਾਂ ਦੇ ਅਸੀਂ ਅੱਜ ਆਨੰਦ ਮਾਣ ਰਹੇ ਹਾਂ। ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਉੱਚਾ ਪਿੰਡ ਸੰਘੋਲ ਦੀ ਜਿਹੜੀ ਖੁਦਾਈ ਦੌਰਾਨ ਜਿੱਥੋਂ ਸਮਾਨ ਨਿਕਲਿਆ, ਉਹਦਾ ਇਹ ਨਕਸ਼ਾ ਬਣਿਆ ਹੋਇਆ ਵਾ। ਅਤੇ ਆਹ ਜਿਹੜਾ ਸਮਾਨ ਆ, ਇਹ ਤੁਸੀਂ ਉੱਚਾ ਪਿੰਡ ਸੰਘੋਲ ਦੀ ਚੰਡੀਗੜ੍ਹ ਰੋਡ 'ਤੇ ਜਿਹੜਾ ਅਜਾਇਬ ਘਰ ਆ, ਉਹਦੇ ਵਿੱਚ ਆ ਕੇ ਤੁਸੀਂ ਦੇਖ ਸਕਦੇ ਹੋ ਅਤੇ ਇਤਿਹਾਸ ਨਾਲ ਜੁੜ ਸਕਦੇ ਹੋ ਅਤੇ ਆਪਣੇ ਬੱਚਿਆਂ ਨੂੰ ਵੀ ਇੱਥੇ ਲਿਆ ਕੇ ਉਹਨਾਂ ਨੂੰ ਇਤਿਹਾਸ ਨਾਲ ਜੋੜ ਸਕਦੇ ਹੋ। ਧੰਨਵਾਦ।